ਵਾਹ ਓਏ ਰੱਬਾ, ਪਹਿਲਾਂ ਤੂੰ ਸਾਡੀਆਂ ਫਸਲਾਂ ਖੋਹ ਲਈਆਂ, ਹੁਣ ਤੂੰ ਸਾਡੀਆਂ ਬੱਕਰੀਆਂ ਵੀ ਖੋਹ ਲਈਆਂ ਨੇ। ਆਹ ਵੇਖੋ ਜੀ, ਜਾਨਵਰ ਪਾਲ ਕੇ ਦੇਖੋ ਤੁਸੀਂ ਪਤੰਦਰ, ਟਰਾਲੀਆਂ ਦਾਣਿਆਂ ਦੀਆਂ ਲੱਦੀਆਂ ਤਾਂ ਸੁਣੀਆਂ ਸੀ, ਅੱਜ ਪਹਿਲੀ ਵਾਰੀ ਵੇਖਿਆ ਵੀ ਟਰਾਲੀ ਬੱਕਰੀਆਂ ਦੀ ਲੱਦੀ ਹੋਈ ਹੈ। ਆਹ ਦੇਖੋ ਤੁਸੀਂ, ਬੱਕਰੀਆਂ ਦੀ ਲੱਦੀ ਹੋਈ ਟਰਾਲੀ ਯਾਰ। ਆਓ ਜਾਣਦੇ ਹਾਂ, ਪੂਰੀ ਵੀਡੀਓ ਦੇਖੋ ਤੇ ਸ਼ੇਅਰ ਜ਼ਰੂਰ ਕਰਿਓ। ਤੁਸੀਂ ਦੇਖ ਸਕਦੇ ਜੇ ਵੀ ਕਾਫੀ ਇਕੱਠ ਆ, ਹਰ ਇੱਕ ਬੰਦਾ ਇੱਥੇ ਆਇਆ ਪਹੁੰਚਿਆ, ਪਿੰਡ ਦਾ ਵਸਨੀਕ ਪਹੁੰਚਿਆ ਜੀ। ਤੇ ਇੱਧਰ ਤੁਸੀਂ ਨਿਗਾਹ ਮਾਰੋ, ਝਾਤੀ ਮਾਰੋ ਤੁਸੀਂ ਮਾੜਾ ਜਿਹਾ, ਮੈਂ ਦਿਖਾ ਦਿੰਨਾ। ਆਹ ਵੇਖੋ ਜੀ, ਤਾਂ ਤੁਹਾਨੂੰ ਜ਼ਿਮੀਂਦਾਰਾਂ ਨਾਲ ਮਿਲਾਉਣੇ ਇੱਧਰ ਸਾਰੇ ਬਿਲਕੁਲ। ਇੱਥੇ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ, ਕਿਉਂਕਿ ਨੁਕਸਾਨ ਬਹੁਤ ਵੱਡਾ ਜੀ। ਇਹ ਲਗਭਗ ਕਹਿੰਦੇ 72 73 ਬੱਕਰੀਆਂ ਸੀ, ਜਿਹਦੇ ਚੋਂ ਯਾਨੀ ਕਿ 30 40 ਬੱਕਰੀਆਂ ਬਚੀਆਂ ਨੇ, ਬਾਕੀ ਸਾਰੀਆਂ ਬੱਕਰੀਆਂ ਟਰਾਲੀ ਦੇ ਵਿੱਚ ਨੇ। ਆਹ ਦੇਖ ਸਕਦੇ ਤੁਸੀਂ। ਤੇ ਤਕਰੀਬਨ ਹਰ ਇੱਕ ਬੱਕਰੀ ਸੂਣ ਵਾਲੀ ਸੀ ਬਾਈ ਜੀ। ਸੂਣ ਵਾਲੀਆਂ ਬੱਕਰੀਆਂ ਦਾ ਜ਼ਿਆਦਾ ਤੋਂ ਜ਼ਿਆਦਾ ਨੁਕਸਾਨ ਹੋਇਆ, ਤੁਸੀਂ ਦੇਖ ਸਕਦੇ ਜੀ। ਤੇ ਆਪਾਂ ਤੁਹਾਨੂੰ ਜ਼ਿਮੀਂਦਾਰ ਨਾਲ ਮਿਲਾਉਣੇ ਆ। ਮਿਲਾ ਦੋਸਤੋ, ਇਹ ਆ ਜ਼ਿਮੀਂਦਾਰ ਮਨਪ੍ਰੀਤ ਸਿੰਘ, ਜਿਨ੍ਹਾਂ ਦਾ ਕਿ ਨੁਕਸਾਨ ਹੋਇਆ। ਇਹਨਾਂ ਤੋਂ ਜਾਣਦੇ ਵੀ ਆਖਰਕਾਰ ਇਹ ਹੋਇਆ ਤੇ ਹੋਇਆ ਕਿਵੇਂ। ਤਾਂ ਸਤਿ ਸ਼੍ਰੀ ਅਕਾਲ ਵੀਰ ਜੀ, ਆਪਣਾ ਪੂਰਾ ਨਾਂ ਤੇ ਪਿੰਡ ਪਤਾ ਦੱਸੋ ਜੀ, ਕਿੱਥੋਂ ਦੇ ਆਪਾਂ?
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਮਨਪ੍ਰੀਤ ਸਿੰਘ, ਪਿੰਡ ਝਵੇਲ ਵਾਲੀ, ਜ਼ਿਲ੍ਹਾ ਮੁਕਤਸਰ ਸਾਹਿਬ।
ਅੱਛਾ ਜੀ, ਅੱਛਾ, ਕੀ ਘਟਨਾ ਵਾਪਰੀ ਕੀ?
ਚਾਰ ਕੇ ਲਿਆਂਦੀਆਂ, ਅੰਦਰ ਤਾੜਤੀਆਂ ਜੀ।
ਅੱਛਾ ਜੀ,
ਵਧੀਆ ਸੀ, ਕੋਈ ਘਟਨਾ ਸੀ, ਵਧੀਆ ਥਾਂ ਸੀ, ਕੰਧਾਂ ਕੁੰਧਾਂ ਠੀਕ ਸੀ।
ਅੱਛਾ ਅੱਛਾ ਜੀ।
ਇੱਕੋ ਦਮ ਕਦੋਂ ਜ਼ਿਆਦਾ ਹੋ ਸਕਦਾ ਜੀ, ਕੰਧ ਦਬ ਗਈ ਮੀਂਹ ਕਾਰਨ, ਉਦੋਂ ਕਦੋਂ ਦਬੀਆਂ ਤੇ ਕੰਧ ਦੋਨੇ ਵਿੱਚ ਡਿੱਗ ਪਈਆਂ।
ਨਹੀਂ ਹੋਇਆ ਕਿੱਥੇ ਨੁਕਸਾਨ, ਵਿਖਾ ਸਕਦੇ ਜੀ ਆਪਾਂ?
ਨੁਕਸਾਨ ਹਾਂ ਜੀ ਹਾਂ, ਆਓ ਜੀ ਮੈਂ।
ਆ ਜਾਓ ਜੀ, ਆਪਾਂ ਤੁਹਾਨੂੰ ਵਿਖਾਉਣੇ ਆ ਵੀ ਆਖਰਕਾਰ ਨੁਕਸਾਨ ਹੋਇਆ ਕਿੱਥੇ ਆ। ਉਹ ਜਗ੍ਹਾ ਜੀ ਜਿੱਥੇ ਯਾਨੀ ਕਿ 70 72 ਬੱਕਰੀਆਂ ਸੀ ਇਹਨਾਂ ਦੇ, ਤੇ ਬਾਰਿਸ਼ਾਂ ਯਾਨੀ ਕਿ ਲਗਭਗ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਪਿਛਲੇ
ਹਾਂ ਹਾਂ ਜੀ ਹਾਂ, 6-7 ਦਿਨ ਹੋ ਗਏ ਲਗਾਤਾਰ ਬਾਰਿਸ਼ਾਂ ਪੈ ਰਹੀਆਂ ਪਈ ਹਨਾ।
7 ਦਿਨਾਂ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ ਜੀ।
ਹਾਂ ਜੀ ਹਾਂ,
ਤੇ ਇਸ ਜਗ੍ਹਾ ਤੇ ਹੀ ਵੀਰ ਬੱਕਰੀਆਂ ਆਪਣੀਆਂ ਵੀ ਸਾਰੀਆਂ ਬੱਕਰੀਆਂ ਯਾਨੀ ਕਿ ਇੱਥੇ ਸੀਗੀਆਂ, ਇਸ ਜਗ੍ਹਾ ਤੇ ਤੁਸੀਂ ਬੰਨੀਆਂ ਹੋਈਆਂ ਸੀਗੀਆਂ।
ਹਾਂ ਜੀ ਹਾਂ, ਸਾਰੀਆਂ ਇਸ ਜਗ੍ਹਾ 'ਤੇ ਬੱਕਰੀਆਂ ਸੀ। ਹਾਂ ਜੀ ਹਾਂ, ਆਹ ਸਾਰੇ ਕੰਧ ਡਿੱਗਣ ਨਾ ਕਾਰਨ।
ਆਹ ਤੁਸੀਂ ਦੇਖ ਸਕਦੇ ਜੇ ਬਾਈ ਦਾ ਨੁਕਸਾਨ ਹੋਇਆ ਲਗਭਗ ਵੀ ਵਿੱਚੋਂ ਬਚੀਆਂ ਕਿੰਨੀਆਂ ਨੇ ਤਕਰੀਬਨ?
ਹਾਂ ਜੀ, ਬਚੀਆਂ ਜੀ 35 ਬੱਕਰੀਆਂ ਬਚੀਆਂ ਜੀ।
35 ਬੱਕਰੀਆਂ ਬਚੀਆਂ, ਤੇ ਯਾਨੀ ਕਿ ਅੱਧ ਉੱਡ ਗਿਆ ਵਿੱਚੋਂ।
ਹਾਂ ਹਾਂ, ਵਿੱਚੋਂ ਅੱਧ ਉੱਡ ਗਈ, ਕੁਛ ਦੋ ਮਤਲਬ ਸੱਤਾਂ ਦਾ, ਤਿੰਨਾਂ ਚਾਰਾਂ ਦਾ ਲੱਕ ਟੁੱਟਿਆ ਜੀ, ਕੁਛ ਲੱਤਾਂ ਟੁੱਟੀਆਂ ਜੀ, ਕਿਸੇ ਦਾ ਸਿੰਗ ਟੁੱਟਿਆ ਜੀ।
ਅੱਛਾ ਜੀ, ਅੱਛਾ ਜੀ। ਕੋਈ ਜ਼ਮੀਨ ਜਾਇਦਾਦ ਹੈਗੀ ਆਪਣੇ ਕੋਲੇ?
ਜ਼ਮੀਨ ਦਾ ਦਾਰ ਨਹੀਂ ਜੀ, ਕੋਈ ਖਾਸ ਨਹੀਂ ਜੀ।
ਖਾਸ ਨਹੀਂ, ਯਾਨੀ ਕਿ ਮੈਂ ਸੁਣਿਆ ਵੀ ਸੇਮ ਦੇ ਵਿੱਚ ਹੀ ਹੈ ਤਕਰੀਬਨ, ਸੇਮ ਦੇ ਵਿੱਚ ਹੈ।
ਹਾਂ, ਬਸ ਡੰਗਰ ਸੇਮ ਦੇ ਵਿੱਚ। ਹਾਂ ਜੀ ਹਾਂ, ਹਾਂ ਜੀ ਹਾਂ, ਪਾਣੀ, ਹਾਂ ਜੀ ਹਾਂ, ਪਾਣੀ ਫੁੱਲ ਹੈ।
ਪਾਣੀ ਉਹਦੇ 'ਚ ਵੀ ਫੁੱਲ ਖੜਾ ਹੈ। ਅੱਛਾ, ਮਾੜਾ ਹੀ ਮੰਦਾ ਹਾਲ ਹੀ ਹੈ ਕੁੱਲ ਮਿਲਾ ਕੇ।
ਬਹੁਤ ਮੰਦਾ ਹਾਲ ਹੈ ਜੀ।
ਕਿੰਨੇ ਕੁ ਦਾ ਨੁਕਸਾਨ ਆ ਸਕਦਾ ਤੇਰੇ ਹਿਸਾਬ ਨਾਲ ਵੀ ਜੇਕਰ ਸਰਕਾਰ ਮਦਦ ਕਰੇ ਜਾਂ ਤੇਰੇ ਭਰਾ ਮਦਦ ਕਰਨ, ਕਿੰਨੇ ਕੁ ਦਾ ਨੁਕਸਾਨ ਹੋ ਸਕਦਾ?
ਨੁਕਸਾਨ ਜੀ ਵੇਖੋ ਜੀ, 20-25 ਹਜ਼ਾਰ ਤੋਂ ਬੱਕਰੀ ਕੋਈ ਵੀ ਨਹੀਂ ਘੱਟ ਸੀ, ਚੰਗੀ ਬੱਕਰੀ ਸਕੜੀ ਸੀ ਫੁੱਲ।
ਕਿਹੜੀ ਨਸਲ ਸੀ ਆਪਣੇ ਕੋਲੇ?
ਆਪਣੇ ਬੀਟਲ ਸੀ, ਕੁਛ ਵਿੱਚ ਅੰਮ੍ਰਿਤਸਰੀ ਸੀ ਵਿੱਚ ਜੀ, ਚੰਗੀਆਂ ਬੱਕਰੀਆਂ।
ਬੀਟਲ ਨਸਲ। ਅੱਛਾ ਅੱਛਾ,
ਹਾਂ, ਤੁਹਾਨੂੰ ਦੀਂਦੀਆਂ ਫੁੱਲ ਭਾਰੀਆਂ ਜੋ ਬੱਕਰੀਆਂ।
ਉਹ ਤਾਂ ਦਿਸੀ ਜਾਂਦਾ।
ਹਾਂ ਜੀ ਹਾਂ,
ਮੈਂ ਅੱਗੇ ਆਖੀ ਜਾਂਦਾ ਵੀ ਅਕਸਰ ਹੀ ਜ਼ਿਮੀਂਦਾਰ ਦਾਣਿਆਂ ਦੀ ਟਰਾਲੀ ਭਰ ਲੈਂਦਾ, ਝੋਨੇ ਦੀ ਭਰ ਲੈਂਦਾ, ਕਿਉਂ ਭਾਜੀ?
ਭਰ ਲੈਂਦਾ। ਹਾਂ ਜੀ ਹਾਂ,
ਅੱਜ ਜਦੋਂ ਪਹਿਲੀ ਵਾਰੀ ਬੱਕਰੀਆਂ ਦੀ ਭਰੀ, ਉਹ ਵੀ ਮਰੀਆਂ ਦੀ ਲਿਜਾ ਕੇ ਸਿੱਟਣ ਜਾਣਾ, ਤੇ ਉਹ
ਮਰੀਆਂ ਦੀ। ਹਾਂ ਜੀ, ਚੰਗੀ ਤੋਂ ਚੰਗੀ ਬੱਕਰੀ
ਹੈ ਵੀ ਸਾਰੀਆਂ ਸੂਣ ਵਾਲੀਆਂ ਜੀ।
ਹੈ ਵੀ ਸੂਣ ਵਾਲੀਆਂ ਸਾਰੀ
25 ਦੀਆਂ 25 ਸੂਣ ਵਾਲੀਆਂ, ਤੁਸੀਂ ਮੁੱਲ ਲਾ ਲਓ, ਦੋ ਦੋ ਬੱਚੇ ਹਰੇਕ ਦੇ ਅੰਦਰ ਹੈ ਜੀ,
ਬੱਚਿਆਂ ਦੇ। ਹਾਂ ਜੀ ਹਾਂ,
ਅੰਦਰ ਹਰੇਕ ਦੇ ਦੋ।
ਹਰੇਕ ਦੇ।
ਵੀਰੇ
ਕਿੰਨੀਆਂ ਸੂਣ ਵਾਲੀਆਂ ਸੀ ਵਿੱਚੋਂ ਤਕਰੀਬਨ?
ਇਹ ਆਪਣੇ ਜੀ 70 71 ਨਗ ਸੀ, ਕੁਛ ਵਿੱਚ ਬੱਕਰੇ ਸੀ ਹਨਾ ਜੀ, ਉਹਦੇ ਵਿੱਚੋਂ ਕੀ 60 ਬੱਕਰੀਆਂ, 62 63 ਸੂਣ ਵਾਲੀਆਂ ਸੀ।
ਅੱਛਾ ਜੀ, 63 ਸੂਣ ਵਾਲੀਆਂ ਸੀ।
ਹਾਂ ਜੀ ਹਾਂ, ਹਾਂ 24
25 ਉਹਨਾਂ ਚੋਂ ਡੈਮੇਜ ਮੌਤ ਹੋ ਗਈ।
ਜਿਹੜੀਆਂ ਇਹ ਮਰੀਆਂ ਇਹਨਾਂ ਚੋਂ ਤਕਰੀਬਨ ਸੂਣ ਵਾਲੀਆਂ ਹੀ ਜ਼ਿਆਦਾ ਡੈਥ।
25 ਸਾਰੀਆਂ ਟੋਟਲੀ, ਕੋਈ ਬੱਕਰੀ ਇਹਦੇ ਵਿੱਚ ਉਹ ਨਹੀਂ ਸੀ, ਸਾਰੀਆਂ ਸੂਣ ਵਾਲੀਆਂ ਇਹਦੇ ਵਿੱਚੋਂ ਕੱਢੀਆਂ ਜੀ।
ਇਹ ਫਿਰ ਇਹਦੇ ਵਿੱਚੋਂ ਕੱਢੀਆਂ ਵੀਰ ਮੇਰਾ ਵਿਖਾਈ ਮੜਾ ਜਾਣ ਕੇ ਪਰਾਂ ਨੂੰ ਚੱਲ ਮੜਾ ਜਿਹਾ। ਆਹ ਵੇਖੋ ਜੀ, ਇੱਥੋਂ ਕੱਢੀਆਂ, ਜਦੋਂ ਇੱਥੇ ਬੰਨੀਆਂ ਸੀ ਬੱਕਰੀਆਂ, ਆਹ ਜਿਹੜੀ ਕੰਧ ਸੀ ਤੇ ਐਂ ਹੀ ਜਾ ਪਈਆਂ ਤੇ ਉੱਪਰ ਸਾਰਾ ਯਾਨੀ ਕਿ ਮਟੀਰੀਅਲ ਡਿੱਗ ਪਿਆ ਉੱਪਰ, ਹਨਾ।
ਹਾਂ ਜੀ ਹਾਂ, ਹਾਂ ਜੀ ਹਾਂ।
ਤੇ ਇਹ ਤੁਸੀਂ ਫਿਰ
ਬੰਦੇ ਬਹੁਤ ਸੀ, ਘੱਟੋ ਘੱਟ 100 150 200, ਸਾਰਾ ਪਿੰਡ ਬੰਦਾ ਹੀ, ਹਾਂ ਸਾਰਾ ਪਿੰਡ ਆਇਆ ਸੀ ਸਾਰਾ।
ਪਿੰਡ ਪਿੰਡ ਸਾਰੇ ਬੰਦੇ ਆ ਗਏ ਤੇ ਵਿੱਚੋਂ ਕੁਛ ਬਚਾ ਲੀਆਂ, ਕੁਛ ਜਿਹੜੀਆਂ ਕਿ ਮਰ ਗਈਆਂ।
ਹਾਂ ਜੀ ਹਾਂ, ਉਹ ਗੜੀਆਂ ਵਿੱਚੋਂ।
ਇਹਦੇ 'ਚ ਹੋਰ ਤਾਂ ਨਹੀਂ ਕੁਛ ਪਈਆਂ ਜੀ?
ਨਾ ਨਾ, ਬਸ ਜੀ ਹੁਣ ਤਾਂ ਕੱਢ ਲਈਆਂ ਸਾਰੀਆਂ।
ਹੁਣ ਤਾਂ ਕੱਢ ਲੀਆਂ ਸਾਰੀਆਂ, ਤਕਰੀਬਨ ਕੱਢ ਲੀਆਂ।
ਹਾਂ
ਤੇ ਜਿਹੜੀਆਂ ਜਿਉਂਦੀਆਂ ਬੱਕਰੀਆਂ ਵਿਖਾ ਸਕਦੇ ਸਾਨੂੰ?
ਹਾਂਜੀ,
ਆ ਜਾਓ, ਆ ਜਾਓ ਜੀ, ਤੁਹਾਨੂੰ ਵਿਖਾ ਦਿੰਨੇ ਆ।
ਹਾਂ ਜੀ ਹਾਂ, ਵੇਖੋ ਜੀ।
ਜਿਹੜੀਆਂ ਜਿਉਂਦੀਆਂ ਬੱਕਰੀਆਂ ਉਹਨਾਂ ਦੇ ਵੀ ਸੱਟਾਂ ਲੱਗੀਆਂ ਹੋਈਆਂ, ਲੱਕ ਟੁੱਟੇ ਹੋਏ ਨੇ। ਤਾਂ ਨੁਕਸਾਨ ਵੀਰ ਦਾ ਬਹੁਤ ਜ਼ਿਆਦਾ ਹੋ ਗਿਆ। ਲਗਭਗ ਜੇਕਰ ਆਪਾਂ 20,000 ਦੀ ਵੀ ਇੱਕ ਬੱਕਰੀ ਗਿਣੀਏ ਤਾਂ 30-35 ਨਗ ਥੋੜੇ ਨਹੀਂ ਹੁੰਦੇ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਬੁਰਾ ਹਾਲ ਆ, ਗਿਣਤੀ ਚੱਲੀ ਜਾਂਦੀ ਹੈ ਕਿਉਂਕਿ 100 ਮੁਆਵਜ਼ੇ ਦਾ ਇਹਨਾਂ ਦਾ ਹੁੰਦਾ ਜੀ। ਤੇ ਇੱਧਰ ਦਿਖਾ ਦਿਓ ਜੀ, ਆਹ ਰਹਿ ਗਈਆਂ ਜੀ ਜਿਹੜੀਆਂ ਜਿਉਂਦੀਆਂ ਬੱਕਰੀਆਂ ਨੇ, ਠੀਕ ਹੈ ਕਿ ਨਹੀਂ? ਇਹਦੇ 'ਚ ਜਿਨ੍ਹਾਂ ਦੇ ਸੱਟਾਂ ਲੱਗੀਆਂ ਉਹ ਬੱਕਰੀਆਂ ਅੰਦਰ ਪਏ।
ਹਾਂ ਜੀ ਹਾਂ, ਉਹ ਬੰਕਰੀਆਂ ਅੰਦਰ ਆ ਜੀ।
ਆ ਜਾਓ, ਉਹ ਵਿਖਾ ਦਿਓ, ਕੱਢ ਲੈ, ਆ ਜਾਓ ਜੀ, ਆ ਜਾਓ, ਕੋਈ ਗੱਲ ਨਹੀਂ। ਆਹ ਦੇਖ ਸਕਦੇ ਆ ਜੀ,
ਇਹਦੀ ਆਹ ਵੇਖੋ, ਇਹਨਾਂ ਦੀਆਂ ਟੂਈਆਂ ਟੁੱਟੀਆਂ ਜੀ ਜੀ।
ਇਹਦੀ ਵੀ ਢੂਈ ਟੁੱਟ ਗਈ ਹੈ ਨਾ ਵੱਜ ਕੇ।
ਹਾਂ ਜੀ ਹਾਂ, ਆਹ ਵੇਖੋ ਜੀ, ਇਹ ਵੀ ਸੂਣ ਵਾਲੀ ਸੀ ਬੱਕਰੀ ਜੀ।
ਆ ਇਹਦੀ ਇੱਥੋਂ ਪਿੱਛੋਂ ਲੱਤ ਟੁੱਟ ਗਈ। ਹਾਂਜੀ,
ਹਾਂ ਜੀ ਹਾਂ, ਆਹ ਬੱਚਾ ਜੀ ਬੱਕਰਾ।
ਇਹ ਤਾਂ ਮੈਨੂੰ ਲੱਗਦਾ ਖਤਮ ਹੀ ਲੱਗਦਾ ਹੈ ਨਾ।
ਹਾਂ ਜੀ ਹਾਂ, ਇਹਦੀ ਲੱਤ ਟੁੱਟ ਗਈ ਆ ਵੇਖੋ।
ਤੇ ਆਹ ਦੀ ਲੱਤ ਟੁੱਟ ਗਈ ਜੀ, ਆਹ ਦੇਖ ਸਕਦੇ ਆ ਜੀ ਤੁਸੀਂ।
ਹਾਂ ਜੀ ਹਾਂ, ਤੇ ਇਹਦੀ ਵੀ ਟੂਈ ਹੈ ਜੀ।
ਓਹ ਹੋ ਹੋ ਹੋ, ਇਹਦੀ ਵੀ ਢੂਈ ਟੁੱਟੀ ਹੋਈ ਹੈ ਜੀ।
ਹਾਂ ਜੀ ਹਾਂ, ਇਹ ਸਮਝੋ ਤੋਰ ਨਹੀਂ ਸਕਦੀਆਂ।
ਇਹ ਜਿਹੜੀਆਂ ਯਾਨੀ ਕਿ ਤੁਰ ਨਹੀਂ ਸਕਦੀਆਂ ਹੈ, ਤੇ ਜਿਹੜੀਆਂ ਚਲੋ ਇਹ ਇਹਨਾਂ ਚੋਂ ਸੂਣ ਵਾਲੀ ਆ, ਆਹ ਸਾਰੀਆਂ ਹੀ ਸੂਣ ਵਾਲੀਆਂ ਸੀ।
ਹਾਂ ਜੀ ਹਾਂ ਜੀ ਹਾਂ, ਸਾਰੀਆਂ ਆਇਆ ਸੂਣ ਵਾਲੀਆਂ। ਹਾਂ ਜੀ ਹਾਂ, 60 62 ਕਿਹੜੀਆਂ ਬੱਕਰੀਆਂ ਸੀ ਸਾਰੀਆਂ ਟੋਟਲ।
ਅੱਛਾ ਅੱਛਾ ਜੀ।
ਉਹ ਵੀ ਸੂਣ ਵਾਲੀਆਂ ਹੀ ਹੈ।
ਤੇ ਆਹ ਦੇਖ ਸਕਦੇ ਹੋ ਤੁਸੀਂ ਜਿਹੜੀਆਂ ਵੀ ਚਲੋ ਫਿਰ ਵੀ ਠੀਕ ਠਾਕ ਹਾਲਤ ਦੇ ਵਿੱਚ ਨੇ, ਆਹ ਬੱਕਰੀਆਂ ਰਹਿ ਗਈਆਂ ਜੀ।
ਹਾਂ ਜੀ,
ਜੇ ਕੋਈ ਪ੍ਰਸ਼ਾਸਨ ਤੇਰੀ ਮਦਦ ਕਰੇ ਤਾਂ ਕਿੰਨਾ ਕੁ ਦਾ ਨੁਕਸਾਨ ਤੂੰ ਆਖਦਾ ਆਪਦਾ ਟੋਟਲ?
ਇਹ ਜੀ ਘੱਟੋ ਘੱਟ ਜੀ 10-12 ਲੱਖ ਰੁਪਈਏ ਦਾ ਜੀ ਨੁਕਸਾਨ ਬਸ।
10-12 ਲੱਖ, ਜਿਹਦੇ 'ਚ ਬਰਾਂਡਾ ਵੀ ਜਾ ਪਿਆ, ਬੱਕਰੀਆਂ ਵੀ।
ਹਾਂ ਜੀ ਹਾਂ, ਬਰਾਂਡਾ ਵੀ ਜਾਵੜੇ ਜੀ, ਹਾਂ ਸਾਰਾ ਕੁਛ।
ਤੇ ਕੋਈ ਆਪਦਾ ਫੋਨ ਨੰਬਰ ਜੇ ਕੋਈ ਤੇਰੀ ਹੈਲਪ ਕਰਨਾ ਚਾਹਵੇ ਤਾਂ ਫੋਨ ਪੇ, ਗੂਗਲ ਪੇ ਨੰਬਰ ਕੋਈ ਤੁਹਾਡਾ ਜਿਹਦੇ 'ਤੇ ਫੋਨ ਪੇ, ਗੂਗਲ ਪੇ ਚੱਲਦਾ ਹੋਵੇ?
ਉਹ ਨੰਬਰ ਦੇ ਦੇਣਾ ਉੱਤੇ ਮੈਂਸ਼ਨ ਕਰ,
ਨੰਬਰ ਦੇ ਦੇਣੀ ਜੀ। ਹਾਂ ਜੀ ਹਾਂ, ਹਾਂ ਜੀ ਹਾਂ,
ਆਪਾਂ ਚਲੋ ਜੀ, ਆਪਾਂ ਨੀਚੇ ਵੀਡੀਓ ਦੇ ਨੀਚੇ ਮੈਂਸ਼ਨ ਕਰ ਦਾਂਗੇ। ਨੁਕਸਾਨ ਬਹੁਤ
ਜਿਹੜੇ ਵੀਰਾਂ ਨੇ ਮਦਦ ਕਰਨੀ ਚਾਹੀ
ਹਾਂ ਜੀ ਹਾਂ,
ਵੱਡਾ।
ਤਾਂ ਉਹ ਕਰ ਸਕਦੇ ਜੀ, ਕਿਉਂਕਿ ਇਕੱਲੀਆਂ ਬੱਕਰੀਆਂ ਨਹੀਂ ਨਾ, ਉਹਦੇ ਅੰਦਰ ਦੋ ਦੋ ਬੱਚੇ ਵੀ ਮਰੇ, ਉਹਨਾਂ ਦਾ ਵੀ ਨੁਕਸਾਨ।
ਹਾਂਜੀ, ਦੋ ਦੋ ਬੱਚੇ ਵੀ ਮਰੇ ਆ।
ਹਾਂ
ਅਕਸਰ ਉਹ ਹੁਣ ਕਦੋਂ ਨਾ ਰਲਣਗੇ ਜੀ। ਆਪਾਂ 25,000 ਬੱਕਰੀ ਦਾ ਲਾਈ ਜਾਂਦੇ, ਜਿਹੜੇ ਦੋ ਦੋ ਮਗਰ ਉਹ ਤਿਆਰ ਹੋਣੇ ਸੀ।
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਬੀਟਲ ਬੱਕਰੀ 40-40 ਹਜ਼ਾਰ ਤੋਂ ਘੱਟ ਨਹੀਂ ਹੁੰਦੀ ਚੰਗੀ ਬੱਕਰੀ ਲੈਣੀ ਹੋਵੇ 40,
ਬਹੁਤ ਨੁਕਸਾਨ ਹੈ। ਸਾਰਾ ਸ਼ੈੱਡ, ਸਾਰਾ ਸ਼ੈੱਡ ਗਿਆ
ਚੰਗੀ ਬੱਕਰੀ।
50, 50 ਹਜ਼ਾਰ ਦੀ।
ਜੀ। ਕਿੰਨਾ ਦਾ ਨੁਕਸਾਨ ਸ਼ੈੱਡ ਦਾ ਵੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਇੱਕ ਕਮਰਾ ਪਾਉਣਾ ਛੋਟਾ ਜਿਹਾ ਹੋ ਜਾਂਦਾ ਤਾਂ ਕਿੱਡਾ ਤਕੜਾ ਸ਼ੈੱਡ ਸੀ।
ਇਹ ਤਾਂ ਜੀ ਆਫਤ ਆ ਕੁਦਰਤੀ, ਕਿਉਂਕਿ ਆਪਾਂ ਨੂੰ ਵੀ ਪਤਾ 10 ਦਿਨ ਲਗਾਤਾਰ ਹੋ ਗਏ ਬਾਰਿਸ਼ ਹੋਈ ਜਾਂਦੇ ਨੂੰ,
ਹਾਂਜੀ, ਮੀਂਹ ਦੀ ਬਾਰਿਸ਼ ਰਾਤ ਵੀ, ਕੱਲ੍ਹ ਵੀ ਬਹੁਤ ਜ਼ਿਆਦਾ, ਅੱਜ ਵੀ, ਅੱਜ ਫੇਰ ਦੱਸੀ ਜਾਂਦੇ।
ਫੇਰ ਦੱਸੀ ਜਾਂਦੇ ਬੁਰਾ ਹਾਲ ਆ ਜੀ।
ਝੋਨਿਆਂ ਦਾ ਵੀ ਬੁਰਾ ਹਾਲ ਆ ਜੀ, ਪਾਣੀ ਉੱਪਰ ਦੀ ਚੱਲ ਰਿਹਾ।
ਜ਼ਮੀਨ ਵੀ ਵਿਚਾਰੀ ਦੀ ਸੇਮ ਚ ਆ ਜੀ,
ਜ਼ਮੀਨ ਵੀ ਸਾਡੀ ਇਹਨਾਂ ਦੀ ਸਾਰੀ ਸੇਮ ਚ ਹੈ। ਅਸੀਂ ਤਾਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜਿੰਨੀ ਕੁ ਇਹਨਾਂ ਦੀ ਮਦਦ ਕੋਈ ਵੀਰ NRI ਜਾਂ ਕੋਈ ਭਰਾ ਕਰਨਾ ਚਾਹੁੰਦਾ ਤਾਂ
ਸੇਮ ਕਰ ਸਕਦਾ ਤਾਂ ਕਰ
ਕਰ ਸਕਦਾ, ਹਾਂ
ਅਸੀਂ ਇਹਨਾਂ ਦਾ ਨੰਬਰ ਤੁਹਾਨੂੰ ਦੇ ਦਿਆਂਗੇ, ਥੱਲੇ ਲਾ ਦਿਓ ਤੇ ਉਹ ਬਾਈ ਪਲੀਜ਼ ਇਹਨਾਂ ਦੀ ਮਦਦ ਕਰੋ।
ਮਦਦ।
ਜ਼ਰੂਰ ਜੀ ਜ਼ਰੂਰ। ਵੇਖੋ ਜੀ, ਸਾਰਾ ਪਿੰਡ ਨਾਲ ਆ, ਸਭ ਤੋਂ ਵੱਡੀ ਏਕਤਾ ਇਹ ਵੀ ਪਿੰਡ ਇਹਨਾਂ ਦੇ ਨਾਲ ਖੜਾ। ਰਲ ਮਿਲ ਕੇ ਜਿੰਨੀਆਂ ਵੀ ਆ ਬੱਕਰੀਆਂ ਬਚਾਈਆਂ, ਪਿੰਡ ਦੀ ਵਜ੍ਹਾ ਕਰਕੇ ਬਚੀਆਂ। ਹਰ ਬੰਦੇ ਨੇ ਆਣ ਕੇ ਸਾਥ ਦਿੱਤਾ ਤਾਂ ਹੀ ਇਹ ਬਚੀਆਂ, ਨਹੀਂ ਤਾਂ ਇਹ ਵੀਰ ਇਕੱਲਾ ਕਿੱਥੋਂ ਕੱਢ ਲੈਂਦਾ, ਕਿਉਂਕਿ ਹੌਸਲਾ ਹੀ ਨਹੀਂ ਪੈਂਦਾ ਜਦੋਂ ਇਹੋ ਜਿਹੀ ਮੁਸੀਬਤ ਆ ਜੇ।
ਹਾਂ ਜੀ ਹਾਂ,
ਹੈਂ।
ਹਾਂ ਜੀ ਹਾਂ।
ਮੇਰਾ ਨਾਮ ਜਸਵਿੰਦਰ ਸਿੰਘ ਝਵੇਲਵਾਲੀ।
ਅੱਛਾ ਜੀ।
ਮੈਂ ਕਿਰਤੀ ਕਿਸਾਨ ਯੂਨੀਅਨ ਦਾ ਸੂਬਾ ਵਿੱਤ ਸਕੱਤਰ ਹਾਂ।
ਅੱਛਾ ਜੀ।
ਕੱਲ ਰਾਤ ਪਿੰਡ ਝਬੇਲਵਾਲੀ ਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਉਹ ਘਟੀ ਹੈਗੀ ਹੈ।
ਹਾਂਜੀ ਹਾਂਜੀ।
ਇੱਕ ਗਰੀਬ ਪਰਿਵਾਰ ਜਿਹੜਾ ਹੈਗਾ ਸਾਡੇ ਪਿੰਡ ਦਾ ਮੌਜੂਦਾ ਨੰਬਰਦਾਰ ਵੀ ਹਰਬੰਸ ਸਿੰਘ, ਜਿਹੜਾ ਕਿ ਮਤਲਬ ਉਹਨਾਂ ਕੋਲੇ ਕੋਈ ਹੋਰ ਸੋਰਸ ਇਨਕਮ ਦਾ ਨਹੀਂ ਹੈਗਾ, ਬੱਕਰੀਆਂ ਭੇਡਾਂ ਪਾਲ ਕੇ ਵਿਚਾਰੇ ਗੁਜ਼ਾਰਾ ਕਰਦੇ, ਠੀਕ ਹੈ।
ਅੱਛਾ ਜੀ। ਵਿਚਾਰੇ ਕਰਦੇ, ਜੋ ਕਿ ਬਹੁਤ ਵਧੀਆ ਜੀ, ਬਹੁਤ ਵਧੀਆ ਸੋਚ ਆ।
ਹਾਂ, ਤਾਂ ਉਹ ਇਹਦੇ 'ਚ ਇਹ ਸੀਗਾ ਕਿ ਰਾਤ ਇੱਥੇ ਉਹ ਸ਼ੈੱਡ ਡਿੱਗ ਪਿਆ ਤੇ ਲਗਭਗ 30 ਦੇ ਕਰੀਬ ਜਿਹੜੀਆਂ ਬੱਕਰੀਆਂ ਉਹਨਾਂ ਦੀ ਮਤਲਬ ਮੌਤ ਹੋ ਗਈ ਹੈਗੀ ਹੈ ਤੇ ਗਰਭਵਤੀ ਜਿਹੜੀਆਂ ਬੱਕਰੀਆਂ, ਔਰ ਜੇ ਆਪਾਂ ਹਿਸਾਬ ਕਿਤਾਬ ਲਾਈਏ ਤੇ ਘੱਟੋ ਘੱਟ 50-60 ਦੀ ਇੱਕ ਜਿਹੜੀ ਹੈਗੀ ਹੈ ਵਧੀਆ ਨਸਲ ਦੀ ਬੱਕਰੀ ਆਉਂਦੀ ਹੈ, ਤਾਂ ਲਗਭਗ ਜਿਹੜਾ ਹੈਗਾ 15 ਲੱਖ ਰੁਪਏ ਦਾ ਇਹਨਾਂ ਦਾ ਨੁਕਸਾਨ ਜਿਹੜਾ ਹੋਇਆ।
ਅੱਛਾ ਜੀ। ਠੀਕ ਹੈ, ਮੌਤ ਮੌਕੇ 'ਤੇ ਹੋ ਗਈ ਉਹਦੀ। ਠੀਕ।
ਕੁਝ ਬੱਕਰੀਆਂ ਜਿਹੜੀਆਂ ਇੰਜਰਡ ਵੀ ਹੈਗੀਆਂ ਮਤਲਬ ਹਨਾ।
ਹਾਂ, ਉਹ ਤਾਂ ਵਿਖਾਤੀਆਂ ਜੀ ਅਸੀਂ ਹੱਥ।
ਹਾਂ, ਤੋ ਇਸ ਕਰਕੇ ਜਿਹੜੀ ਸਾਡੀ ਸਰਕਾਰ ਤੋਂ ਮੰਗ, ਫੌਰੀ ਮੰਗ ਇਹ ਆ ਕਿ ਸਰਕਾਰ ਦਾ ਇਹ ਫਰਜ਼ ਬਣਦਾ, ਜਿਵੇਂ ਭਗਵੰਤ ਮਾਨ ਇੱਥੋਂ ਦਾ ਮੁੱਖ ਮੰਤਰੀ ਜਿਹੜਾ, ਉਹ ਲਗਾਤਾਰ ਇਹ ਬਿਆਨ ਦਿੰਦਾ ਸੀਗਾ ਵੀ ਜੇ ਪੰਜਾਬ ਦੇ ਵਿੱਚ ਕਿਸੇ ਦੀ ਕੋਈ ਮੁਰਗੀ ਮਰ ਗਈ, ਕਿਸੇ ਦੀ ਬੱਕਰੀ ਮਰ ਗਈ ਤੇ ਅਸੀਂ ਨਾਲ ਦੀ ਨਾਲ ਉਹਦਾ ਮੁਆਵਜ਼ਾ ਦੇਵਾਂਗੇ, ਠੀਕ ਹੈ।
ਹਾਂਜੀ। ਹਾਂਜੀ।
ਤੇ ਅੱਜ ਤੁਹਾਡੇ ਸਾਹਮਣੇ ਦੇਖ ਲਓ ਵੀ ਕਿਵੇਂ ਲਾਸ਼ਾਂ ਜਿਹੜੀਆਂ ਬੱਕਰੀਆਂ ਦੀਆਂ ਪਈਆਂ।
ਬਿਲਕੁਲ ਜੀ, ਬਿਲਕੁਲ ਜੀ।
ਤੋਂ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਨਗਰ ਨਿਵਾਸੀਆਂ ਵੱਲੋਂ ਇਹ ਮੰਗ ਕਰਦੇ ਹਾਂ ਕਿ ਫੌਰੀ ਇਸ ਪਰਿਵਾਰ ਨੂੰ ਜਿਹੜਾ ਹੈਗਾ ਉਹਨਾਂ ਦੀ ਆਰਥਿਕ ਮਦਦ ਕੀਤੀ ਜਾਵੇ, ਘੱਟੋ ਘੱਟ 15 ਲੱਖ ਰੁਪਏ ਜਿਹੜਾ ਫੌਰੀ ਉਹਨਾਂ ਦੀ ਮਦਦ ਜਿਹੜੀ ਹੈ ਕੀਤੀ ਜਾਵੇ, ਤਾਂ ਕਿ ਉਹਨਾਂ ਦਾ ਜਿਹੜਾ ਗੁਜ਼ਾਰਾ ਜਿਹੜਾ ਹਾਂ ਉਹ ਪੂਰਾ ਹੋਵੇ।
ਕੀਤੀ, ਨੁਕਸਾਨ ਪੂਰਾ ਹੋ ਸਕੇ, ਘਾਟਾ ਪੂਰਾ।
ਇਸ ਕਰਕੇ ਮਤਲਬ ਅਸੀਂ ਸਾਰੇ ਨਗਰ ਨਿਵਾਸੀਆਂ ਵੱਲੋਂ ਕੱਲ ਵੀ ਅਸੀਂ ਇੱਥੇ ਅਧਿਕਾਰੀ ਵੀ ਪਹੁੰਚੇ ਹੋਏ ਨੇ, ਉਹਨਾਂ ਕੋਲ ਵੀ ਅਸੀਂ ਇਹੀ ਗੱਲ ਰੱਖੀ ਹੈਗੀ ਹੈ ਕਿ ਪਰਿਵਾਰ ਦੀ ਵੱਧ ਤੋਂ ਵੱਧ ਜਿਹੜੀ ਹੈਗੀ ਹੈ ਮਦਦ ਕੀਤੀ ਜਾਵੇ।
ਹਾਂਜੀ ਹਾਂਜੀ।
ਤੇ ਕੱਲ ਨੂੰ ਅਸੀਂ ਨਗਰ ਨਿਵਾਸੀਆਂ ਵੱਲੋਂ ਤੇ ਜਥੇਬੰਦੀ ਵੱਲੋਂ ਇੱਕ ਵਫਦ ਦੇ ਰੂਪ ਦੇ ਵਿੱਚ ਜਿਹੜਾ ਹੈਗਾ ਉਹ ਡੀਸੀ ਸਾਹਿਬ ਨੂੰ ਜਿਹੜਾ ਮਿਲ ਰਹੇ ਹਾਂ, ਤਾਂ ਕਿ ਇਸ ਪਰਿਵਾਰ ਦੀ ਜਿਹੜੀ ਹੈ ਨੁਕਸਾਨ ਹੋਇਆ ਉਹਦੀ ਭਰਪਾਈ ਜਿਹੜੀ ਹੈਗੀ ਉਹ ਕਰਾਈ ਜਾ ਸਕੇ।
ਹਾਂਜੀ ਹਾਂਜੀ। ਕਰਾਈ ਜਾ।
ਹਾਂਜੀ।